ਵਿੱਚ ਗਰਮੀਆਂ ਤੋਂ ਬਚਾਅ ਲਈ ਬੱਚਿਆਂ ਲਈ ਪੂਰੇ ਪੰਜਾਬ ਦੇ ਵਿੱਚ ਏਸੀ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਕਿੰਨੇ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਏਸੀ ਲਾਏ ਜਾ ਰਹੇ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਕਿਉਂਕਿ ਪਿੰਡ ਰਾਮਨਗਰ ਚ ਆਈ ਹਾਂ ਔਰ ਰਾਮਨਗਰ ਚ ਸ਼ੁਰੂਆਤ
ਕੀਤੀ ਹੈ ਔਰ ਇਹ ਮਲੋਟ ਹਲਕੇ ਦਾ ਫੈਸਲਾ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਆ ਤੇ ਜਿਹੜਾ ਫੈਸਲਾ ਏਸੀ ਲਗਾਉਣ ਦਾ, ਇਹ ਮਲੋਟ ਹਲਕੇ ਦਾ ਸੀ ਜਾਂ ਕਹਿ ਲਓ ਕਿ ਸਾਡੇ ਵੱਲੋਂ ਹੀ ਇਹ ਪਹਿਲ ਕੀਤੀ ਗਈ ਆ। ਸੋ ਮੈਂ ਜੋ 2 ਦਿਨ ਪਹਿਲਾਂ ਅਨਾਉਂਸ ਕੀਤਾ ਸੀਗਾ ਕਿ ਮੈਂ ਸਾਰੇ ਸ਼ਹਿਰ ਦੇ ਜਿਹੜੇ ਸਰਕਾਰੀ ਸਕੂਲ ਆ, ਉਹਨਾਂ 'ਚ ਏਸੀ ਲਵਾਵਾਂਗੀ। ਸੋ ਮੈਂ ਬਹੁਤ ਧੰਨਵਾਦ
ਹਾਂ ਸਾਡੇ ਸਾਰੇ ਸਰਪੰਚ ਸਾਹਿਬਾਨਾਂ ਦੇ, ਜਿਨ੍ਹਾਂ ਨੇ ਫੈਸਲਾ ਲਿਆ ਕਿ ਸ਼ਹਿਰ 'ਚ ਨਹੀਂ, ਅਸੀਂ ਪਿੰਡਾਂ 'ਚ ਵੀ ਲਾਵਾਂਗੇ। ਸੋ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਪਿੰਡ ਰਾਮਨਗਰ ਤੋਂ, ਪਿੰਡ ਰਾਮਨਗਰ ਤੋਂ ਸਾਡੇ ਸਰਪੰਚ ਨੇ, ਪੂਰੀ ਪੰਚਾਇਤ ਨੇ ਮਿਲ ਕੇ ਸਰਕਾਰੀ ਸਕੂਲ ਦੇ ਵਿੱਚ ਅੱਜ ਏਸੀ ਲਗਾਏ ਆ ਔਰ ਇਹਦੇ ਪਿੱਛੇ ਮੰਤਵ ਇਹੀ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਪੂਰਨ ਤੌਰ ਤੇ ਪੜ੍ਹਾਈ ਵੱਲ ਸਮਰਪਿਤ ਹੋ ਕੇ ਪੜ੍ਹਨ, ਤਾਂ ਕਿ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਸਕੇ। ਸੋ ਇਸ ਤਰ੍ਹਾਂ ਕਰਕੇ ਅਸੀਂ ਸਰਕਾਰੀ ਸਕੂਲਾਂ ਨੂੰ ਸਕਸ਼ਮ ਕਰਨ ਜਾ ਰਹੇ ਹਾਂ।
ਇਹ ਸਰਕਾਰ ਦਾ ਉਪਰਾਲਾ ਹੈ ਜਾਂ ਕਿ ਪੰਚਾਇਤ ਜਾਂ ਜਿਹੜੀ ਨਗਰ ਕੌਂਸਲ ਆਪਦੇ ਤੌਰ ਤੇ ਲਾ ਰਹੀ ਹੈ?
ਦੇਖੋ ਜੀ, ਇਹ ਤਾਂ ਆਪੋ ਆਪਣੀ ਸੋਚ ਹੈ। ਸਰਕਾਰ ਦਾ ਉਪਰਾਲਾ ਜਿਹੜਾ ਤੁਹਾਨੂੰ ਸ਼ਹਿਰ 'ਚ ਮੈਂ ਅਨਾਉਂਸ ਕੀਤਾ ਹੋਊਗਾ, ਪਰ ਇਹ ਹੁਣ ਸਰਪੰਚਾਂ ਨੇ ਆਪਣੇ ਆਪ ਆਪਦੇ ਵੱਲੋਂ ਵੀ ਕੰਟਰੀਬਿਊਟ ਕਰ ਰਹੇ ਆ।
ਸੀ ਉਹ
ਸੋ ਇਹ ਸਾਂਝਾ ਉਪਰਾਲਾ, ਸਰਪੰਚ ਵੀ ਸਾਡੇ ਹੀ ਹੈ, ਸਾਂਝਾ ਉਪਰਾਲਾ ਕਹਿ ਸਕਦੇ ਹੋ ਤੁਸੀਂ। ਅਸੀਂ ਫੈਸਲਾ ਲਿਆ ਔਰ ਸਰਪੰਚ ਸਾਹਿਬਾਨ ਨੇ ਸਾਥ।
ਜੇ ਤੁਸੀਂ ਮਲੋਟ ਹਲਕੇ ਦੀ ਕੀਤੀ, ਮਲੋਟ ਹਲਕੇ ਦੇ ਵੀ ਸਕੂਲਾਂ ਦੇ ਵਿੱਚ ਲੱਗ ਰਹੇ ਆ, ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਪੂਰੇ ਪੰਜਾਬ ਦੇ ਵਿੱਚ ਵੀ, ਦੂਜੇ ਹਲਕਿਆਂ ਦੇ ਵਿੱਚ ਵੀ ਆਪਣੇ ਤੌਰ ਤੇ ਜਿਹੜੇ ਏਸੀ ਲਾਤਾ ਬੱਚੇ ਨੂੰ?
ਬਿਲਕੁਲ ਜੀ, ਮੈਂ ਕਿਉਂਕਿ ਪਹਿਲਾਂ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਐਜੂਕੇਸ਼ਨ ਤੇ ਕੰਮ ਹੋ ਰਿਹਾ ਕਿ ਹਰ ਤਰ੍ਹਾਂ ਨਾਲ ਆਪਾਂ ਸਹੂਲਤਾਂ ਦੇ ਰਹੇ ਹਾਂ, ਸੋ ਉਹਦੇ ਵਿੱਚ ਮੈਨੂੰ ਲੱਗਦਾ ਕਿ ਕੋਈ ਵੀ ਅੱਜ ਕੱਲ੍ਹ ਗਰੀਬ ਪਰਿਵਾਰ ਹੈ, ਉਹ ਵੀ ਚਾਹੁੰਦੇ ਆ ਵੀ ਉਹ ਹੋਵੇ, ਕਿਉਂਕਿ ਗਰਮੀ ਦਾ ਕਹਿਰ ਹੈ।
ਏਸੀ
ਸੋ ਮੈਂ
ਆਪਣੇ ਬਾਕੀ ਜਿਹੜੇ ਐਮਐਲਏ ਸਾਹਿਬਾਨ ਹੈ, ਮੰਤਰੀ ਸਾਹਿਬਾਨ ਹੈ, ਉਹਨਾਂ ਨੂੰ ਵੀ ਮੈਸੇਜ ਦੇਵਾਂਗੀ ਕਿ ਇਸ ਚੀਜ਼ ਵੱਲ ਵੀ ਉਹ ਧਿਆਨ ਦੇਣ, ਇਹਦੀ ਜ਼ਰੂਰਤ ਹੈ।
ਅੱਜ ਕਿੰਨੇ ਏਸੀ ਲਾਏ ਗਏ?
ਅੱਜ 6 ਏਸੀ ਲਗਾਏ ਗਏ ਆ ਜੀ। ਜਿੰਨੇ ਕਮਰੇ ਸੀ, ਉਸ ਹਿਸਾਬ ਨਾਲ ਪੰਚਾਇਤ ਨੇ ਏਸੀ ਲਵਾ ਕੇ ਦਿੱਤੇ ਆ।
ਸ਼ਹਿਰ ਸਕੂਲਾਂ ਜਿੰਨੇ ਰੂਮ ਹੋਣਗੇ ਓਨੇ ਏਸੀ ਲਗਾਏ ਜਾਣਗੇ?
ਬਿਲਕੁਲ ਜੀ, ਅਸੀਂ ਸਾਰੇ ਕਮਰੇ, ਕਿਉਂਕਿ ਅਸੀਂ ਬੱਚਿਆਂ ਦੀ ਸਹੂਲਤ ਲਈ ਕਰ ਰਹੇ ਹਾਂ, ਸੋ ਬੱਚਿਆਂ ਨੂੰ ਅਸੀਂ ਵਾਂਝੇ ਨਹੀਂ ਰਹਿਣ ਦੇਵਾਂਗੇ ਇਸ ਵੇਲੇ।
ਤੇ ਸੈਸ਼ਨ ਦੌਰਾਨ ਜਿਹੜਾ ਹੈ ਵਿਰੋਧੀ ਧਿਰ ਕਹਿ ਰਹੇ ਹੈ ਕਿ ਅਸੀਂ ਮੁੱਦਾ ਉਠਾਉਣਾ ਸੀਗਾ ਗੈਸਟਰਾਂ ਦਾ ਤੇ ਬੇਅਦਬੀਆਂ ਦਾ, ਪਰ ਜਾਣ ਬੁੱਝ ਕੇ ਸੈਸ਼ਨ ਨੂੰ ਅੱਗੇ ਪਾਇਆ ਗਿਆ।
ਲਓ ਜੀ, ਉਹਨਾਂ ਦੇ ਮੁੱਦੇ ਤਾਂ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਕਹਿੰਦੇ ਸੀ ਕਿ ਦਿਨ ਨਹੀਂ ਵਧਾਏ, ਤੋਂ ਦਿਨ ਵੀ ਵਧਾ ਦਿੱਤੇ, ਹੁਣ 2 ਤੋਂ 2 ਦਿਨ ਹੋਰ ਚੱਲਣਾ। ਜਦੋਂ ਉਹਨਾਂ ਨੂੰ ਬੋਲਣ ਨੂੰ ਕਹਿੰਦੇ, ਇਹ ਤਾਂ ਹੁਣ ਲਾਈਵ ਚੱਲਦਾ, ਲੋਕਾਂ ਤੋਂ ਵੀ ਕੁਛ ਨਹੀਂ ਲੁਕਿਆ, ਜਦੋਂ ਬੋਲਣ ਨੂੰ ਕਹਿੰਦੇ ਉਦੋਂ ਉੱਠ ਕੇ ਬਾਹਰ ਚਲੇ ਜਾਂਦੇ ਆ। ਸੋ ਉਹਨਾਂ ਕੋਲ ਕਹਿਣ ਲਈ ਕੁਛ ਨਹੀਂ ਹੈ, ਸਿਰਫ ਤੇ ਸਿਰਫ ਡਰਾਮੇ ਆ, ਕਰੀ ਜਾਂਦੇ ਆ।
ਮਾਨ ਸਾਹਿਬ ਨੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਆਰੋਪ ਲਾਏ ਹੈਗੇ ਆ ਕਿ ਜੇ ਅਸੀਂ ਪ੍ਰਧਾਨ ਮੰਤਰੀ ਕਿਤੇ ਜਾਂਦਾ ਤਾਂ ਉਹਨੂੰ ਪੁੱਛਦੇ ਆ, ਤਾਂ ਉਹ ਉਲਟਾ ਸਾਡੇ ਮੰਤਰੀਆਂ ਦੇ ਉੱਤੇ ਦਬਾਅ ਪਾਇਆ ਜਾਂਦਾ, ਸਾਨੂੰ ਪੁੱਛ ਕਿਉਂ ਰਹੇ?
ਦੇਖੋ, ਬੀਜੇਪੀ ਜੋ ਕਰਦੀ ਹੈ ਜਾਂ ਮੋਦੀ ਦੀ ਜੋ ਪਾਲਿਸੀ ਹੈ, ਉਹ ਡਿਕਟੇਟਰਸ਼ਿਪ ਵਾਲਾ ਤਰੀਕਾ ਹੈ, ਆਪਾਂ ਸ਼ੁਰੂ ਤੋਂ ਹੀ ਦੇਖਦੇ ਆਏ ਹਾਂ। ਸੋ ਜਿੰਨੇ ਵੀ ਫੈਸਲੇ ਉਹ ਕਰਦੀ ਹੈ ਕੇਂਦਰ ਦੀ ਸਰਕਾਰ, ਉਹ ਥੋਪਦੀ ਹੈ। ਉਹ ਸਵਾਲ ਕਰਨ ਤੇ ਤਾਂ ਕਦੇ ਰਾਜੀ ਨਹੀਂ ਹੁੰਦੇ ਵੀ ਅਸੀਂ ਇਸ ਦਾ ਜਵਾਬ ਦੇਵਾਂਗੇ, ਕਿਉਂਕਿ ਇਹਦੀ ਉਦਾਹਰਣ ਹੈ ਕਿ ਅੱਜ ਤੱਕ 15 ਸਾਲ ਹੋ ਜਾਣੇ ਆ, ਅੱਜ ਤੱਕ ਜਿਹੜਾ ਕਹਿ ਲਓ ਕਿ ਪ੍ਰਾਈਮ ਮਿਨਿਸਟਰ ਨੇ ਕੋਈ ਪੀਸੀ ਨਹੀਂ ਕੀਤੀ, ਰਿਕਾਰਡ ਹੈ। ਸੋ ਉਹ ਇਸ ਤਰ੍ਹਾਂ ਲੋਕਾਂ ਨੂੰ ਜਵਾਬਦੇਹ ਨਹੀਂ ਕਦੇ ਹੁੰਦੇ, ਸਿਰਫ ਥੋਪਦੇ ਆ।